ਕੀ ਹਾਲ ਚੋਬਰੋ? ਆਓ ਅੱਜ ਤੁਹਾਨੂੰ ਮੋਟਰ ਤੇ ਸਾਡੀ ਤੇ ਚੋਰੀ ਹੋਈ ਹੈ, ਉਹ ਵਿਖਾ ਕੇ ਲਿਆਉਂਦੇ। ਆਹ ਵੇਖੋ ਕੀ ਹਾਲ ਕੀਤਾ ਹੋਇਆ। ਅਸੀਂ ਫਿਰ ਪਹੁੰਚੇ ਹਾਂ ਮੋਟਰ ਤੇ, ਤੇ ਦੋ ਹੋਏ ਟਰਾਂਸਫਾਰਮ ਚੋਰੀ, ਤੇ ਇੱਕ ਸਾਡਾ ਹੋਇਆ ਤੇ ਇੱਕ ਲਾਗੇ ਸਾਡੇ ਗੁਆਂਢੀਆਂ ਦਾ। ਆਓ ਹੁਣ ਤੁਹਾਨੂੰ ਵਿਖਾਉਂਦੇ ਹਾਂ ਟਰਾਂਸਫਾਰਮ ਦੀ ਹਾਲਤ ਕੀ ਕੀਤੀ ਹੋਈ ਹੈ ਚੋਰਾਂ ਨੇ। ਆਹ ਵੇਖੋ ਜੀ, ਵੱਢ ਕੇ ਸਾਰਾ ਸੁੱਟਿਆ ਹੋਇਆ ਵਾ, ਤੇਲ ਸਾਰਾ ਕੱਢ ਕੇ ਲੈ ਗਏ ਵਿੱਚੋਂ। ਕੀਤਾ ਹੋਇਆ ਬੁਰਾ ਹਾਲ ਇਹਦਾ, ਕਬਾੜ ਕਰ ਗਏ ਸਾਰੇ ਨੂੰ, ਨੁਕਸਾਨ ਵਾਧੂ। ਤੇ ਨਾਲ ਨਾਲ ਮੋਟਰ ਦੀਆਂ ਤਾਰਾਂ ਵੀ ਵੱਢ ਕੇ ਲੈ ਗਏ ਨੇ। ਆਹ ਵੇਖੋ, ਨਾਲ ਚਾਚਾ ਵੀ ਗਿਆ ਹੋਇਆ ਸੀ। ਆਹ ਵੇਖੋ, ਨਾਲ ਨਾਲ ਸਾਰੀ ਤਾਰ ਵੱਢ ਕੇ ਲੈ ਗਏ। ਪਰ ਇੱਕ ਕੰਮ ਚੰਗਾ ਕਰ ਗਏ, ਜਿਹੜੀ ਤਾਰ ਥੱਲੇ ਡਿੱਗੀ ਨਾ, ਉਹ ਤਾਰ ਬੰਨ੍ਹ ਗਏ ਆ ਵੀ ਥੱਲੇ ਨਾ ਡਿੱਗ ਜੇ ਕਿਤੇ। ਇਹ ਕੰਮ ਚੋਰ ਥੋੜ੍ਹਾ ਚੰਗਾ ਕਰ ਗਏ ਆ, ਬਾਕੀ ਸਾਰਾ ਤੇ ਬੁਰਾ ਹਾਲ ਕਰ ਗਏ ਆ। ਅੰਦਰੋਂ ਵੀ ਆਹ ਬੂਹਾ ਤੋੜਿਆ ਸਾਡਾ। ਆਹ ਵੇਖੋ, ਆਹ ਬੂਹਾ ਤੋੜਤਾ, ਬੂਹਾ ਤੋੜ ਕੇ ਸਾਰਾ ਅੰਦਰੋਂ ਤਾਰ ਵੱਢ ਕੇ ਲੈ ਗਏ। ਮਾੜਾ ਹਾਲ, ਮਾੜਾ ਹਾਲ ਚੋਰਾਂ ਦਾ ਵੀ, ਨੁਕਸਾਨ ਕਰ ਕਰ ਗਏ ਸਾਡਾ। ਆਪ ਤਾਰਾਂ ਲੈ ਕੇ ਗਾਂਹ ਗਏ। ਆਹੋ, ਕੀ ਬਣੂ ਚੋਰੋ ਤੁਹਾਡਾ। ਨਾਲ ਸਾਡਾ ਇੱਕ ਚਾਚਾ ਹੋਰ ਸੀ। ਅਸੀਂ ਫਿਰ ਚੱਲ ਪਏ ਗਾੜੀ। ਗਾੜੀ ਸਾਡੇ ਦੋਸਤ ਦੀ ਮੋਟਰ ਸੀ ਇੱਕ, ਉੱਥੇ ਚਲ ਗਏ, ਉਹਨਾਂ ਦਾ ਵੀ ਇਹੋ ਹਾਲ ਕੀਤਾ ਟਰਾਂਸਫਾਰਮ ਦਾ। ਆਹੋ, ਨਟ ਨੂਟ ਸਭ ਖੋਲ੍ਹ ਕੇ ਲਾਗੇ ਸੁੱਟੇ ਉਹਨਾਂ। ਮੈਂ ਕਿਹਾ ਕੋਈ ਹਾਲ ਨਹੀਂ ਇਹਨਾਂ ਦਾ। ਆਹ ਵੇਖੋ ਸਾਰਾ ਵੱਢਿਆ। ਇਹ ਹੈ ਵੀ ਸਿਲਵਰ ਦਾ ਸੀ ਤਾਂ ਛੱਡ ਗਏ, ਜੇ ਤਾਂਬੇ ਦਾ ਹੁੰਦਾ ਤਾਂ ਇਹ ਵੀ ਇਹਨਾਂ ਨਾਲ ਲੈ ਜਾਣਾ ਸੀ ਸਾਰਾ ਹੀ। ਚੱਲੇ ਚਲੋ, ਕੋਈ ਹਾਲ ਨਹੀਂ ਤੁਹਾਡਾ। ਉਹ ਉੱਤੋਂ ਥੱਲੇ ਸੁੱਟ ਗਏ ਨਾਲ ਹੀ। ਫਿਰ ਅਸੀਂ ਤੁਰ ਕੇ ਪਹੁੰਚੇ ਲਾਗਲੀ ਮੋਟਰ ਤੇ, ਜਿੱਥੇ ਇੱਕ ਹੋਰ ਟਰਾਂਸਫਾਰਮ ਚੋਰੀ ਹੋਇਆ ਸੀ।
ਆਹ ਕੰਮ ਭਾਈ ਆਹ ਖਿਲਾਰਿਆ ਸਾਰਾ।
ਆਹ ਵੇਖੋ, ਉਹਦਾ ਚੰਗਾ ਖਲਾਰਾ ਪਾਇਆ, ਉਹ ਤਾਂਬੇ ਵਾਲਾ ਸੀ। ਉਹ ਸਭ ਦੇੜ ਦੂੜ ਕੇ ਲੈ ਗਏ ਆ, ਗੱਤਾ ਜਿਹਾ ਸੁੱਟ ਗਏ ਬਸ ਇੱਥੇ।
ਲਓ ਜੀ, ਆਹ ਵੀ ਲੱਥ ਗਿਆ ਰਾਜੇ ਦਾ ਵੀ।
ਇਹ ਤਾਂ ਬੜੀ ਰੀਝ ਨਾਲ ਖੋਲੇ, ਨਾਲ ਵੀ ਲੈ ਗਏ।
ਇਹਨਾਂ ਦਾ ਚੰਗਾ ਨੁਕਸਾਨ ਕਰ ਗਏ ਆ, ਸਾਰਾ ਖਿਲਾਰ ਕੇ ਪੂਰਾ।
ਸਾਰੇ ਨੂੰ ਖਾਲੀ ਗਏ ਆ।
ਆਹ ਵੇਖੋ,
ਇਹ ਲੈ ਗਏ ਆ।
ਪੂਰਾ ਖਿਲਰਿਆ ਹੋਇਆ ਵੀ।
ਇਹਦੇ ਨਾਲ ਇੱਕ ਹੋਰ ਮੋਟਰ ਸੀ, ਉਹਦਾ ਬਚਾਅ ਹੋ ਗਿਆ, ਪਰ ਉਹਦੀਆਂ ਤਾਰਾਂ ਲੈ ਕੇ ਵੱਡ ਗਏ।
ਤਾਰਾਂ ਉਹਦੀਆਂ ਵੱਡੀਆਂ।
ਹਾਂ, ਉਹ ਬਚਾਅ ਹੋ ਗਿਆ ਆ, ਉਹ ਚੱਲ ਜਾਣਾ।
ਜਾਂ ਉਹ ਜੰਗਾਲਿਆਂ ਦੇ ਨਟ ਵੀ ਖੁੱਲੇ ਹੋਣੇ।
ਬਚ ਗਿਆ।
ਹੈਨਾ?
ਹੁਣ ਚੱਲੇ ਅਸੀਂ ਉਧਰ ਨੂੰ। ਆ ਵੇਖੋ, ਤਾਰਾਂ ਵੱਢੀਆਂ ਵਾ,
ਵੈਲਡਿੰਗ ਵੂਲਡਿੰਗ ਸਭ ਦਿੰਦੇ ਉਹ।
ਕੋਈ ਛੇੜਛਾੜ ਨਹੀਂ ਕੀਤੀ ਤੇ ਤਾਰ ਵੱਢ ਕੇ ਲੈ ਗਏ ਜਿਹੜੀ ਮੋਟਰ ਨੂੰ ਜਾਂਦੀ। ਇਹੀ ਅੱਜ ਦਾ ਹਾਲ ਚੋਰਾਂ ਦਾ।